जो हमसे टकराएगा, मनुवाद मुर्दाबाद। ਮਨੂਵਾਦ ਮੁਰਦਾਬਾਦ। ਸਤਿਕਾਰਯੋਗ ਸਾਥੀਓ,
ਮਨੂਵਾਦ ਨੇ ਕੀਤਾ ਕੀ?
ਹੇਰਾ ਫੇਰੀ 420।
ਮਨੂਵਾਦ ਨੇ ਕੀਤਾ ਕੀ?
ਹੇਰਾ ਫੇਰੀ 420। ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਕਿਉਂਕਿ ਆਪਾਂ ਸਾਰੇ ਜਾਗਰੂਕ ਲੋਕ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਕਿਉਂਕਿ ਅਕਸਰ ਕਿਹਾ ਜਾਂਦਾ ਵੀ ਅਜਿਹੇ ਪ੍ਰੋਗਰਾਮਾਂ ਤੇ ਸੱਦੇ ਨਹੀਂ ਦਿੱਤੇ ਜਾਂਦੇ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਜਿਹੜੇ, ਉਹ ਆਪ ਮੁਹਾਰੇ ਆਉਂਦੇ ਨੇ। ਤੋ ਆਪਾਂ ਬਹੁਤ ਸਾਰੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਸੀਗੇ ਕਿ ਜਗਰਾਉਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਸਟੈਚੂ ਲੱਗੇ। ਉਸ ਤੋਂ ਪਹਿਲਾਂ ਆਪਾਂ ਬਹੁਤ ਸਾਰੇ ਸਾਥੀਆਂ ਨੇ ਇੱਕ ਲੰਬੀ ਲੜਾਈ ਲੜੀ ਸੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਭਵਨ ਬਣਾਉਣ ਦੀ ਖਾਤਰ। ਲੇਕਿਨ ਮਨੂਵਾਦੀ ਸੋਚ ਦੇ ਲੋਕਾਂ ਨੇ ਉਸ ਸਮੇਂ ਵੀ ਤਰ੍ਹਾਂ ਤਰ੍ਹਾਂ ਦੇ ਅੜਿੱਕੇ ਪਾਏ ਤੇ ਉਹ ਜਿਹੜਾ ਭਵਨ ਆ, ਉਹ ਜਗਰਾਉਂ ਸ਼ਹਿਰ ਦੇ ਵਿੱਚ ਨਾ ਬਣਨ ਦੀ ਬਜਾਏ ਅਖੀਰ ਜਾ ਕੇ ਸਾਨੂੰ ਨਾਨਕਸਰ ਬਣਾਉਣਾ ਪੈ ਗਿਆ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਵਿਰੋਧ ਆ, ਉਹ ਇੱਕੋ ਹੀ ਜਿਹੜੀ ਸੋਚ ਕਰਦੀ ਹੈ, ਜਿਹੜੀ ਮਨੂਵਾਦੀ ਸੋਚ ਆ। ਕਿੰਨੇ ਪੂਰੇ ਜਗਰਾਉਂ ਸ਼ਹਿਰ ਦੇ ਵਿੱਚ ਕਿੰਨੇ ਚੌਂਕ ਬਣੇ, ਕਿਸੇ ਵੀ ਚੌਂਕ ਦਾ ਅੰਬੇਡਕਰਵਾਦੀ ਲੋਕਾਂ ਨੇ, ਬਹੁਜਨ ਸਮਾਜ ਦੇ ਲੋਕਾਂ ਨੇ ਕਦੇ ਵੀ ਕੋਈ ਵਿਰੋਧ ਨਹੀਂ ਕੀਤਾ। ਹਾਲਾਂਕਿ ਜੇਕਰ ਡਿਟੇਲ ਦੇ ਵਿੱਚ ਜਾਈਏ, ਉਹ ਇਤਿਹਾਸਕ ਨੇ, ਉਹ ਮਿਥਿਹਾਸਕ ਨੇ, ਉਹਨਾਂ ਦਾ ਕੰਟਰੀਬਿਊਸ਼ਨ ਕੀ ਆ, ਕੀ ਨਹੀਂ, ਇਹ ਇੱਕ ਸੈਪਰੇਟ ਇਸ਼ੂ ਹੈਗਾ। ਪਰ ਬਹੁਜਨ ਸਮਾਜ ਨੇ ਕਦੇ ਵੀ ਕਿਸੇ ਦੀ ਵਿਰੋਧਤਾ ਨਹੀਂ ਕੀਤੀ। ਪਰ ਹੁਣ ਜਦੋਂ ਜਗਰਾਉਂ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਸਟੈਚੂ ਲੱਗਣ ਲੱਗਿਆ, ਤਾਂ ਮਨੂਵਾਦੀ ਸੋਚ ਦੇ ਲੋਕਾਂ ਨੇ ਇੱਕ ਵੱਖਰਾ ਕਨਸੈਪਟ ਬਣਾਤਾ। ਉਹ ਕਹਿੰਦੇ ਜੀ, ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਯਾਦ ਦੇ ਵਿੱਚ ਬਣਾਇਆ ਹੋਇਆ ਕਮਿਊਨਿਟੀ ਸੈਂਟਰ, ਉਹਨੂੰ ਤੋੜ ਕੇ ਜਾਂ ਉਹਦੀ ਕੰਧ ਨੂੰ ਤੋੜ ਕੇ, ਉਹਨੂੰ ਡੈਮੇਜ ਕਰਕੇ ਬਾਬਾ ਸਾਹਿਬ ਜੀ ਦਾ ਸਟੈਚੂ ਲਗਾਇਆ ਜਾ ਰਿਹਾ, ਜਦੋਂ ਕਿ ਬਿਲਕੁਲ ਗੱਲ ਗਲਤ ਆ। ਇਹ ਜਿਹੜਾ ਹੈਗਾ ਕੰਧ, ਇਹਦੇ ਸੰਬੰਧੀ ਵੀ ਅਸੀਂ ਪੂਰੀ ਡਿਟੇਲ ਲਈ, ਫਿਰ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਪੂਰਨ ਬਹੁਮਤ ਦਾ ਜਿਹੜਾ ਮਤਾ ਪਿਆ ਹੋਇਆ।
ਕਹਿਣ ਦਾ ਭਾਵ ਇਹ ਆ ਕਿ ਦੇਖੋ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦੀ ਦੇਸ਼ ਦੇ ਲਈ ਐਡੀ ਵੱਡੀ ਕੁਰਬਾਨੀ ਆ, ਇਹ ਲੋਕ ਬਾਬਾ ਸਾਹਿਬ ਨੂੰ ਇੰਨੀ ਨਫ਼ਰਤ ਕਰਦੇ ਆ, ਇਸ ਚੀਜ਼ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਨਾਲ ਹੀ ਇੱਕ ਗੱਲ ਦਾ ਐਲਾਨ ਵੀ ਕਰਦੇ ਆ ਕਿ ਜਿਹੜਾ ਵੀ ਇਸ ਚੌਂਕ ਨੂੰ ਬਣਨ ਤੋਂ ਰੋਕੇਗਾ ਜਾਂ ਇਸ ਚੌਂਕ ਨੂੰ ਬਣਾਉਣ ਤੋਂ ਤਰ੍ਹਾਂ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਕੇ ਰੋਕਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਸਮੁੱਚਾ ਬਹੁਜਨ ਸਮਾਜ ਕਿਸੇ ਵੀ ਤਰੀਕੇ ਦੇ ਨਾਲ ਸਫਲ ਨਹੀਂ ਹੋਣ ਦਿੱਤਾ ਦਊਗਾ।